ਪੁੱਤ ਨੇ ਮਾਂ ਲਈ ਕਰਿਆ ਆਹ ਕੰਮ, ਲੋਕ ਕਹਿੰਦੇ ਇਹ ਹੈ ਅੱਜ ਦੇ ਸਮੇਂ ਦਾ sarwan put। ਅਕਸਰ ਹੀ ਤੁਸੀਂ sarwan put ਦੀ ਕਹਾਣੀ ਪੜ੍ਹੀ ਜਾਂ ਸੁਣੀ ਤਾਂ ਜ਼ਰੂਰ ਹੋਵੇਗੀ, ਪਰ ਹੁਣ ਅੱਜ ਦੇ ਸਮੇਂ ਦਾ ਨੌਜਵਾਨ ਆਪਣੀ ਮਾਂ ਲਈ ਬਣਿਆ sarwan put। ਦਰਅਸਲ ਰੌਣਕ ਗੁੱਜਰ ਨਾਮ ਦੇ ਨੌਜਵਾਨ ਨੇ ਆਪਣੀ ਮਾਂ ਲਈ ਆਪਣੀ ਚਮੜੀ ਲਹਾ ਕੇ kharavan ਬਣਵਾਈਆਂ। ਤੁਸੀਂ ਵੀ ਦੇਖੋ ਪੂਰੀ ਵੀਡੀਓ।
को अपने चमड़े khadau पहना दो तो भी कम है। तो बस रामायण से मुझे प्रेरणा मिली और मैंने लोग गर्लफ्रेंड के लिए हाथ कटा रहे हैं, जहर खा रहे हैं, छत से कूद रहे हैं, फांसी लगा ले, ये जरा सी तो बात है, छोटी सी है, मेरी माँ के लिए कौन सा बड़ी बात हो गई।
उसने मैं अपने शरीर की चमड़ी की चप्पल बना के मेरे को पहनाई। भगवान इसके जीवन के हर दुख हर ले बेटा।
ਦਰਅਸਲ ਪਹਿਲਾਂ ਇਹ ਨੌਜਵਾਨ ਜੇਲ੍ਹ ਵਿੱਚ ਸੀ ਅਤੇ ਸਜ਼ਾ ਕੱਟਣ ਤੋਂ ਬਾਅਦ ਇਸਨੇ ਰਮਾਇਣ ਪੜ੍ਹੀ, ਜਿਸ ਤੋਂ ਪ੍ਰਭਾਵਿਤ ਹੋ ਕੇ ਇਸਨੇ ਆਪਣੀ ਮਾਂ ਲਈ ਆਪਣੀ ਚਮੜੀ ਲਹਾ ਕੇ kharavan ਬਣਵਾਈਆਂ। ਸੋ ਤੁਹਾਡੇ ਇਸ ਪੁੱਤ ਲਈ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।